ਨਵਜੋਤ ਸਿੰਘ ਸਿੱਧੂ ਦਾ ਸਿਆਸੀ ਰੁਝਾਨ ਹੁਣ ਬਦਲਦਾ ਨਜ਼ਰ ਆਉਣ ਲੱਗਿਆ। ਲੋਕ ਸਭਾ ਦੇ ਵਿੱਚ ਨਵਜੋਤ ਸਿੱਧੂ ਆਉਣਗੇ, ਸ਼ਮੂਲੀਅਤ ਕਰਨਗੇ ਤੇ ਚੋਣ ਲੜਨਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਨਵਜੋਤ ਸਿੱਧੂ ਦਾ ਰੁਝਾਨ ਅੰਮ੍ਰਿਤਸਰ ਪੂਰਬੀ ਤੋਂ ਬਦਲ ਕੇ ਪਟਿਆਲਾ ਬਣ ਗਿਆ। ਨਵਜੋਤ ਸਿੰਘ ਸਿੱਧੂ ਜੋ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜਦੇ ਰਹੇ ਨੇ ਔਰ ਲੰਘੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਕਦੀ ਹਾਰੇ ਨਹੀਂ ਸਨ, ਉਹ ਨਵਜੋਤ ਸਿੰਘ ਸਿੱਧੂ ਹਾਰ ਤੋਂ ਬਾਅਦ ਆਪਣਾ ਰੁਝਾਨ ਬਦਲਦੇ ਨਜ਼ਰ ਆ ਰਹੇ ਆ। ਕਰਮ ਭੂਮੀ ਤੋਂ ਜਨਮ ਭੂਮੀ ਵੱਲ ਤਬਦੀਲ ਹੁੰਦੇ ਨਜ਼ਰ ਆ ਰਹੇ ਨੇ। ਅੰਮ੍ਰਿਤਸਰ ਪੂਰਬੀ ਤੋਂ ਸਿਆਸਤ ਵਿੱਚ ਥੰਮ੍ਹ ਬਣ ਕੇ ਖੜੇ ਨਵਜੋਤ ਸਿੰਘ ਸਿੱਧੂ ਹੁਣ ਪਟਿਆਲੇ ਤੋਂ ਚੋਣ ਲੜ ਸਕਦੇ ਨੇ, ਇਹ ਚਰਚਾਵਾਂ ਹੁਣ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਪਟਿਆਲਾ ਲੋਕ ਸਭਾ ਹਲਕਾ ਤੋਂ ਚੋਣ ਲੜ ਸਕਦੇ ਨੇ, ਇਸ ਉੱਤੇ ਚਰਚਾਵਾਂ ਤੇਜ਼ ਹੁੰਦੀਆਂ ਨਜ਼ਰ ਆਉਣ ਲੱਗੀਆਂ ਨੇ। ਹਾਲਾਂਕਿ ਨਵਜੋਤ ਸਿੱਧੂ ਨੇ ਲੋਕ ਸਭਾ ਚੋਣਾਂ ਲੜਨੀਆਂ ਕਿ ਨਹੀਂ ਲੜਨੀਆਂ, ਅਜੇ ਤੱਕ ਸਪਸ਼ਟ ਨਹੀਂ ਕੀਤਾ। ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਲੈ ਕੇ ਪ੍ਰਚਾਰ ਪ੍ਰਸਾਰ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ, ਆਪਣੇ ਪੱਧਰ ਦੇ ਉੱਤੇ ਕਰਦੇ ਨਜ਼ਰ ਆ ਰਹੇ ਨੇ। ਕਾਂਗਰਸ ਪੰਜਾਬ ਦੇ ਅੰਦਰ ਉਹਨਾਂ ਦੀ ਆਪਸੀ ਪਾਟੋ ਧਾੜ ਜਿਹੜੀ ਹੈ ਉਹ ਨਜ਼ਰ ਆਉਣ ਲੱਗੀ ਹੈ, ਦੁਬਾਰਾ ਨਜ਼ਰ ਆਉਣ ਲੱਗੀ ਹੈ। ਖੈਰ, ਪਰ ਉਸ ਦੇ ਬਾਵਜੂਦ ਵੀ ਨਵਜੋਤ ਸਿੰਘ ਸਿੱਧੂ ਨੂੰ ਹੋ ਸਕਦਾ ਹੈ ਕਿ ਹਾਈ ਕਮਾਨ ਦੇ ਵੱਲੋਂ ਪਟਿਆਲਾ ਸੀਟ ਤੇ ਉਮੀਦਵਾਰ ਐਲਾਨ ਦਿੱਤਾ ਜਾਵੇ। ਇਸ ਬਾਰੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੁੰਦੀਆਂ ਨਜ਼ਰ ਆਉਣ ਲੱਗੀਆਂ ਨੇ। ਨਵਜੋਤ ਸਿੰਘ ਸਿੱਧੂ ਜਿਹੜੇ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜਦੇ ਰਹੇ ਨੇ, ਕਦੀ ਹਾਰੇ ਨਹੀਂ ਸਨ, ਉਹਨਾਂ ਨਵਜੋਤ ਸਿੰਘ ਸਿੱਧੂ ਨੂੰ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਅੰਮ੍ਰਿਤਸਰ ਪੂਰਬੀ ਤੋਂ ਜੀਵਨਜੋਤ ਕੌਰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹ ਐਮਐਲਏ ਬਣੇ। ਨਾ ਸਿਰਫ ਐਮਐਲਏ ਬਣੇ, ਸਗੋਂ ਨਵਜੋਤ ਸਿੰਘ ਸਿੱਧੂ ਦੇ ਨਾਲ ਨਾਲ ਉਹਨਾਂ ਦੇ ਅਪੋਨੈਂਟ ਬਿਕਰਮ ਸਿੰਘ ਮਜੀਠੀਆ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਵੇਲੇ ਇਹ ਪ੍ਰਤੀਤ ਹੋ ਰਿਹਾ ਸੀ ਅੰਮ੍ਰਿਤਸਰ ਪੂਰਬੀ ਦੀ ਸੀਟ ਤੋਂ ਕਿ ਨਵਜੋਤ ਸਿੰਘ ਸਿੱਧੂ ਜਾਂ ਬਿਕਰਮ ਸਿੰਘ ਮਜੀਠੀਆ, ਯਾਨੀ ਕਿ ਇਹਨਾਂ ਦੋਵਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਐਮਐਲਏ ਬਣੇਗਾ, ਕੋਈ ਨਾ ਕੋਈ ਵਿਧਾਨ ਸਭਾ ਸੀਟ ਜਿੱਤੇਗਾ। ਪਰ ਇਹਨਾਂ ਦੋਵਾਂ ਦੀ ਆਪਸੀ ਪਾਟੋਧਾੜ ਦੇ ਵਿੱਚ ਬਾਜ਼ੀ ਜੀਵਨਜੋਤ ਕੌਰ ਮਾਰ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਵਨਜੋਤ ਕੌਰ ਅਚਾਨਕ ਇੱਕ ਨਾਮ ਸਾਹਮਣੇ ਆਉਂਦਾ ਹੈ ਔਰ ਨਾ ਨਵਜੋਤ ਸਿੱਧੂ ਤੇ ਨਾ ਬਿਕਰਮ ਮਜੀਠੀਆ, ਸਗੋਂ ਜੀਵਨਜੋਤ ਕੌਰ ਜਿੱਤ ਜਾਂਦੇ ਨੇ। ਹਾਲਾਂਕਿ ਅੰਮ੍ਰਿਤਸਰ ਪੂਰਬੀ ਤੋਂ ਹਾਰਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਰੁਝਾਨ ਕਹਿੰਦੇ ਬਦਲ ਗਿਆ, ਰੁਝਾਨ ਬਦਲ ਕੇ ਪਟਿਆਲਾ ਹੋ ਗਿਆ। ਪਟਿਆਲੇ ਦੇ ਵਿੱਚ ਹੁਣ ਨਵਜੋਤ ਸਿੰਘ ਸਿੱਧੂ ਐਕਟਿਵ ਨੇ ਔਰ ਪਟਿਆਲੇ ਤੋਂ ਹੋ ਸਕਦਾ ਹੈ ਕਿ ਲੋਕ ਸਭਾ ਸੀਟ ਉਹਨਾਂ ਨੂੰ ਦਿੱਤੀ ਜਾਵੇ। ਹਾਲਾਂਕਿ ਪਟਿਆਲੇ ਦੀ ਜਿਹੜੀ ਲੋਕ ਸਭਾ ਸੀਟ ਸੀ ਉਹ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਪਰਨੀਤ ਕੌਰ ਦੇ ਕੋਲ ਸੀ। ਪਰਨੀਤ ਕੌਰ ਜਿਹੜੇ ਕਾਂਗਰਸ ਤੋਂ ਐਮਪੀ ਰਹੇ ਨੇ, ਹੁਣ ਵੀ ਅਜੇ ਤੱਕ ਐਮਪੀ ਨੇ, ਪਰ ਉਹਨਾਂ ਨੂੰ ਭਾਜਪਾ ਸੀਟ ਦੇਵੇਗੀ, ਇਸ ਬਾਰੇ ਚਰਚਾਵਾਂ ਚੱਲ ਰਹੀਆਂ ਨੇ। ਉਹ ਭਾਜਪਾ ਦੀ ਸੀਟ ਤੋਂ ਚੋਣ ਲੜਨਗੇ, ਇਹ ਚਰਚਾਵਾਂ ਚੱਲ ਰਹੀਆਂ ਨੇ। ਆਪਣੇ ਹੀ ਗੜ੍ਹ ਦੇ ਵਿੱਚ ਪਟਿਆਲੇ ਦੀ ਸੀਟ ਤੋਂ ਪਰਨੀਤ ਕੌਰ ਜਿਹੜੇ ਨੇ ਉਹ ਇਲੈਕਸ਼ਨ ਲੜਨਗੇ ਭਾਜਪਾ ਵੱਲੋਂ ਦਿੱਤੀ ਸੀਟ ਦੇ ਉੱਤੇ। ਖੈਰ, ਇਹ ਚਰਚਾਵਾਂ ਚੱਲ ਰਹੀਆਂ ਨੇ। ਇਹਨਾਂ ਚਰਚਾਵਾਂ ਨੂੰ ਲੈ ਕੇ ਅਜੇ ਤੱਕ ਕੋਈ ਸਿੱਧਾ ਪ੍ਰਮਾਣ ਨਹੀਂ ਸਾਹਮਣੇ ਆਇਆ, ਪਰ ਹੋ ਸਕਦਾ ਕਿ ਇਸ ਤਰ੍ਹਾਂ ਕਰ ਦਿੱਤਾ ਜਾਵੇ। ਦੂਜੇ ਪਾਸੇ ਜੇ ਪਰਨੀਤ ਕੌਰ ਭਾਜਪਾ ਦੇ ਵੱਲੋਂ ਸੀਟ ਲੜਦੇ ਨੇ ਤਾਂ ਕਾਂਗਰਸ ਦੀ ਜਿਹੜੀ ਸੀਟ ਹੈ ਉਹ ਖਾਲੀ ਹੋਵੇਗੀ ਔਰ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਇੱਕ ਵਧੀਆ ਉਮੀਦਵਾਰ ਦੇ ਵਜੋਂ ਉੱਭਰ ਸਕਦੇ ਨੇ, ਪਰਨੀਤ ਕੌਰ ਦੇ ਅਪੋਨੈਂਟ ਬਣ ਸਕਦੇ ਨੇ। ਪਰਨੀਤ ਕੌਰ ਜਿਹੜੇ ਲੰਮੇ ਸਮੇਂ ਤੋਂ ਇਸ ਸੀਟ ਦੇ ਉੱਤੇ ਜਿੱਤ ਹਾਸਲ ਕਰਦੇ ਰਹੇ ਨੇ। ਹੁਣ ਤੱਕ 5 ਵਿੱਚੋਂ 4 ਵਾਰ ਜਿਹੜੇ ਨੇ ਉਹ ਲੋਕ ਸਭਾ ਸੀਟ ਜਿਹੜੇ ਨੇ ਉਹ ਜਿੱਤ ਚੁੱਕੇ ਨੇ, ਪਰ ਹੁਣ ਪਰਨੀਤ ਕੌਰ ਦਾ ਸਾਹਮਣਾ ਨਵਜੋਤ ਸਿੰਘ ਸਿੱਧੂ ਨਾਲ ਹੋ ਸਕਦਾ ਆ। ਇਹ ਗੱਲਾਂ ਜਿਹੜੀਆਂ ਨੇ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਪਰਨੀਤ ਕੌਰ ਜਿਹੜੇ ਨੇ ਉਹ ਆਪਣਾ ਰੁਝਾਨ ਉਦੋਂ ਹੀ ਬਦਲ ਚੁੱਕੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਭਾਜਪਾ ਜੁਆਇਨ ਕਰਦੇ ਨੇ। ਉਸ ਤੋਂ ਬਾਅਦ ਹੀ ਪਰਨੀਤ ਕੌਰ ਦਾ ਰੁਝਾਨ ਕਾਂਗਰਸ ਤੋਂ ਹਟ ਕੇ ਭਾਜਪਾ ਪ੍ਰਤੀ ਹੋ ਗਿਆ ਸੀ ਔਰ ਕਾਂਗਰਸ ਦੀ ਲੀਡਰਸ਼ਿਪ ਇਹ ਚਾਹੁੰਦੀ ਸੀ ਕਿ ਪਰਨੀਤ ਕੌਰ ਨੂੰ ਕਾਂਗਰਸ ਵਿੱਚੋਂ ਕੱਢ ਦਿੱਤਾ ਜਾਵੇ। ਖੈਰ, ਹੁਣ ਜਦੋਂ ਕਾਂਗਰਸ ਦੀ ਸੀਟ ਖਾਲੀ ਹੁੰਦੀ ਨਜ਼ਰ ਆ ਰਹੀ ਹੈ ਤਾਂ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਫਿੱਟ ਕੀਤਾ ਜਾ ਸਕਦਾ। ਇਹਨਾਂ ਗੱਲਾਂ ਨੂੰ ਲੈ ਕੇ ਚਰਚਾਵਾਂ ਬਣੀਆਂ ਹੋਈਆਂ। ਨਵਜੋਤ ਸਿੰਘ ਸਿੱਧੂ ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਪਟਿਆਲਾ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜਨ। ਖੈਰ, ਅਜੇ ਤੱਕ ਨਵਜੋਤ ਸਿੰਘ ਸਿੱਧੂ ਨੇ ਇਸ ਬਾਰੇ ਕੋਈ ਫੈਸਲਾ ਨਹੀਂ ਕੀਤਾ, ਨਾ ਹੀ ਅਜੇ ਤੱਕ ਉਹਨਾਂ ਦਾ ਕੋਈ ਪ੍ਰਮਾਣ ਸਾਹਮਣੇ ਆਇਆ, ਪਰ ਇਹ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਨਵਜੋਤ ਸਿੰਘ ਸਿੱਧੂ ਪਟਿਆਲਾ ਤੋਂ ਚੋਣ ਲੜ ਸਕਦੇ ਨੇ, ਆਹਮੋ ਸਾਹਮਣੇ ਹੋ ਸਕਦੇ ਨੇ ਮਹਾਰਾਣੀ ਪਰਨੀਤ ਕੌਰ ਦੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.